Preview, preview.
वो है रंगीला छैल छबीला, वो है नटखट, वो जमुना तट, फेरे लगाए मुरली बजाए, गोपियों के संग रास रचाए। मुरली बजैया रास रचैया श्याम सलोना है।
जो है अलबेला मदनैनो वाला, जिसकी दीवानी ब्रज की हर बाला, वो कृष्णा है।
वो कृष्णा है, वो कृष्णा है, वो कृष्णा है, कृष्णा है।
जो है अलबेला मदनैनो वाला।
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਕਾਦੀਆਂ ਅੰਦਰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪਵਿੱਤਰ ਤਿਉਹਾਰ ਮੰਦਰ ਸ਼੍ਰੀ ਕਾਲੀ ਦੁਆਰਾ ਵੈਲਫੇਅਰ ਸੁਸਾਇਟੀ ਮੇਨ ਬਾਜ਼ਾਰ ਕਾਦੀਆਂ ਵੱਲੋਂ ਬਹੁਤ ਹੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਇੱਕ ਵਿਸ਼ਾਲ ਸ਼੍ਰੀ ਕ੍ਰਿਸ਼ਨ ਰਾਸ ਲੀਲਾ ਅਤੇ ਧਾਰਮਿਕ ਪ੍ਰੋਗਰਾਮ ਪੁਰਾਣੀ ਸਬਜ਼ੀ ਮੰਡੀ ਡਾਕਖਾਨਾ ਚੌਂਕ ਕਾਦੀਆਂ ਵਿੱਚ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਰਤ ਪੰਜਾਬ ਦੇ ਮਸ਼ਹੂਰ ਧਾਰਮਿਕ ਕਲਾਕਾਰ ਕੇ। ਰਾਜਨ ਅੰਬਾਲਾ ਵਾਲੇ ਸ਼੍ਰੀ ਕ੍ਰਿਸ਼ਨ ਭਜਨਾਂ ਨਾਲ ਆਈਆਂ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਭਾਰਤ ਦੇ ਮਸ਼ਹੂਰ ਆਰਟ ਗਰੁੱਪ ਸੰਦੀਪ ਨਟਖਟ ਅੰਬਾਲਾ ਵਾਲਿਆਂ ਵੱਲੋਂ ਸ਼੍ਰੀ ਕ੍ਰਿਸ਼ਨ ਲੀਲਾਵਾਂ ਅਤੇ ਆਪਣੇ ਆਰਟ ਨਾਲ ਆਈਆਂ ਸੰਗਤਾਂ ਦਾ ਮਨ ਮੋਹਿਆ।
ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਸ਼੍ਰੀ ਕਾਲੀ ਦੁਆਰਾ ਵੈਲਫੇਅਰ ਸੁਸਾਇਟੀ ਵੱਲੋਂ ਇਸ janmashtami ਦੇ ਪਵਾ- ਪਾਵਨ ਤੇ ਪਵਿੱਤਰ ਤਿਉਹਾਰ ਦੀ ਲੱਖ ਲੱਖ ਵਧਾਈ ਹੋਵੇ। ਤੇ ਜਿੱਦਾਂ ਕਿ ਸਾਰੇ ਸ਼ਹਿਰ ਵਾਲਿਆਂ ਨੂੰ ਪਤਾ ਹੀ ਹੈ ਕਿ janmashtami ਦਾ ਪਾਵਨ ਤੇ ਪਵਿੱਤਰ ਤਿਉਹਾਰ ਭਗਵਾਨ ਸ਼੍ਰੀ ਕ੍ਰਿਸ਼ਨ ਭਗਵਾਨ ਦੀ ਲੀਲਾਵਾਂ ਨੂੰ ਰਚਣ ਲਈ ਸਾਡੇ ਪ੍ਰਧਾਨ ਸ਼੍ਰੀ ਪਵਨ ਕੁਮਾਰ ਜੀ ਭਾਟੀਆ ਦੀ ਰਹਿਨੁਮਾਈ ਦੇ ਹੇਠ ਸਾਡਾ ਜੋ ਪ੍ਰੋਗਰਾਮ ਡਾਕਖਾਨੇ ਵਾਲੇ ਚੌਂਕ ਦੇ ਵਿੱਚ ਚੱਲ ਰਿਹਾ ਹੈ, ਉਸ ਦੇ ਵਿੱਚ ਕੇ ਰਾਜਨ ਜੀ ਅੰਬਾਲੇ ਵਾਲੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਗੁਣਗਾਨ ਕਰ ਰਹੇ ਨੇ। ਇੱਕ ਵਾਰ ਫੇਰ ਤੋਂ ਸਾਰੇ ਹੀ ਨਗਰ ਖੇੜੇ ਵਾਲਿਆਂ ਨੂੰ ਸਾਡੇ ਪ੍ਰਧਾਨ ਸ਼੍ਰੀ ਪਵਨ ਕੁਮਾਰ ਜੀ ਭਾਟੀਆ, ਸ਼੍ਰੀ ਕਾਲੀ ਦੁਆਰਾ ਵੈਲਫੇਅਰ ਸੁਸਾਇਟੀ ਤੇ ਨਾਲ ਦੀ ਨਾਲ ਹੀ ਭੈਰੋ ਮੰਦਰ ਕਮੇਟੀ ਵਾਲੇ, ਮਹਾਵੀਰ ਦਲ ਵਾਲੇ ਪਵਨ ਕੁਮਾਰ ਜੀ ਪਾਮੜੀ ਪ੍ਰਧਾਨ, ਵਾਈਸ ਪ੍ਰਧਾਨ ਮੇਰਾ ਛੋਟਾ ਵੀਰ ਅਮਿਤ ਜੀ ਭਾਟੀਆ, ਉਹਨਾਂ ਵੱਲੋਂ ਸਾਰੇ ਹੀ ਨਗਰ ਖੇੜੇ ਵਾਲਿਆਂ ਨੂੰ ਇਹ janmashtami ਦੇ ਪਾਵਨ ਤੇ ਪਵਿੱਤਰ ਤਿਉਹਾਰ ਦੀ ਲੱਖ ਲੱਖ ਵਧਾਈ ਹੋਵੇ।
ਜੈ ਸ਼੍ਰੀ ਕ੍ਰਿਸ਼ਨ,
ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ, ਜੈ ਕਰਾਏ ਸ਼੍ਰੀ ਕ੍ਰਿਸ਼ਨ ਬਲਦੇਵ ਮਹਾਰਾਜ ਕਾ,
ਜੈ ਸ਼੍ਰੀ ਕ੍ਰਿਸ਼ਨ। ਦਰਬਾਰ ਕੀ
ਮਹਾਕਾਲੀ ਕਾਲਕਾ ਜੀ ਦਾ ਇਹ ਦਰਬਾਰ ਕੀ ਜੈ ਜੈ।
ਸਾਰੇ ਸ਼ਹਿਰ ਵਾਸੀਆਂ ਨੂੰ, ਕਾਦੀਆਂ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਆਸ ਕਰਨਾ ਕ੍ਰਿਸ਼ਨ ਮਹਾਰਾਜ ਦੀ ਕਿਰਪਾ ਨਾਲ ਸਾਡੇ ਸ਼ਹਿਰ ਵਾਸੀਆਂ ਦੇ ਸਾਲ ਖੁਸ਼ੀਆਂ ਭਰਿਆ ਚੜ੍ਹੇਗਾ, ਸਭ ਨੂੰ ਤੰਦਰੁਸਤੀ, ਲੰਮੀਆਂ ਉਮਰਾਂ ਮਿਲਣਗੀਆਂ ਤੇ ਅਗਲੇ ਸਾਲ ਫਿਰ ਅਸੀਂ ਇਸੇ ਤਰ੍ਹਾਂ ਹੀ ਇਹ ਦਿਨ ਮਨਾਵਾਂਗੇ ਤੇ ਫਿਰ ਸਭ ਨੂੰ ਵਧਾਈ ਦਿਆਂਗੇ। ਰਾਧੇ ਰਾਧੇ।
ਉਹ ਸਾਰੇ ਮੰਦਰਾਂ ਦੇ ਮੱਥਾ ਦਰਸ਼ਨ ਹੋ ਚੁੱਕੇ ਆ, ਸਾਰੇ ਮੰਦਰਾਂ ਜਾ ਚੁੱਕੇ ਸਰ।
ਹਾਂਜੀ, ਸਾਰੇ ਦੇ ਜਾਣਾ ਨਹੀਂ, ਉਹ ਜਿੱਥੇ ਹੋ ਸਕੇ ਜਾ ਸਕੇ।
ਦਿਨ ਬੜਾ ਮਹਾਨ ਦਿਨ ਹੈ। ਅੱਜ ਦੁਆਪਰ ਦੇ ਅਵਤਾਰ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਅਵਤਾਰ ਹੋਇਆ ਹੈ। ਤੇ ਆਪਾਂ ਸਾਰੇ ਹੀ ਜਾਣਦੇ ਹਾਂ, ਸਾਰੇ ਇਤਿਹਾਸ ਵੀ ਪੜ੍ਹਿਆ, ਆਪਾਂ ਸਾਰੇ ਪੜ੍ਹੇ ਲਿਖੇ ਹਾਂ ਕਿ ਪਰਮਾਤਮਾ ਦਾ ਨਾਮ ਜੋ ਵੀ ਲੈਂਦਾ ਜਾਂ ਉਹਦੇ ਦੱਸੇ ਮੁਤਾਬਕ ਜੋ ਵੀ ਆਪਣੀ ਜ਼ਿੰਦਗੀ ਸਫਲ ਕਰਦਾ ਹੈ, ਪਰਮਾਤਮਾ ਉਹਦੀ ਬਾਂਹ ਫੜਦਾ ਹੈ ਤੇ ਉਹਨੂੰ ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਹਰ ਖੁਸ਼ੀ ਦੁਨੀਆ ਦੀ ਉਹਨੂੰ ਮਿਲਦੀ ਹੈ, ਜਿਹੜਾ ਵੀ ਇਨਸਾਨ ਪਰਮਾਤਮਾ ਦੇ ਦੱਸੇ ਮਾਰਗ ਤੇ ਆਪਣਾ ਜ਼ਿੰਦਗੀ ਬਤੀਤ ਕਰਦਾ ਹੈ। ਕਿਉਂਕਿ ਪਰਮਾਤਮਾ ਨੇ ਹਮੇਸ਼ਾ, ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਬੜੇ ਬੜੇ ਜ਼ਿੰਦਗੀ ਦੇ ਵਿੱਚ ਕਸ਼ਟ ਵੀ ਉਹਨਾਂ ਦੀ ਜ਼ਿੰਦਗੀ ਚ ਆਏ, ਪਰ ਉਹਨਾਂ ਨੇ ਇਨਸਾਨ ਨੂੰ ਇਨਸਾਨ ਜਾਮਾ ਆਣ ਕੇ ਇਹੀ ਦੱਸਿਆ ਕਿ ਕਸ਼ਟ, ਦੁੱਖ ਤੇ ਸੁੱਖ ਦੋਵੇਂ ਆਉਣੇ ਸੁਭਾਵਿਕ ਨੇ। ਜੇ ਦੁੱਖ ਨਹੀਂ ਆਏਗਾ ਤਾਂ ਤੁਹਾਨੂੰ ਸੁੱਖ ਦਾ ਅਹਿਸਾਸ ਹੀ ਨਹੀਂ ਹੋਏਗਾ ਵੀ ਸੁੱਖ ਹੁੰਦਾ ਕਿੱਦਾਂ। ਉਹਨਾਂ ਆਪਣੇ ਪਿੰਡੇ ਤੇ ਹੰਢਾ ਕੇ ਹਰ ਦੁੱਖ, ਜੇਲ੍ਹ ਦੇ ਵਿੱਚ ਪੈਦਾ ਹੋਏ, ਸਾਰਾ ਜ਼ਿੰਦਗੀ ਸੰਘਰਸ਼ ਦੇ ਵਿੱਚ, ਮਹਾਂਭਾਰਤ ਦੇ ਵਿੱਚ ਜੋ ਉਹਨਾਂ ਨੇ ਅਰਜੁਨ ਨੂੰ ਸਮਝਾਇਆ ਕਿ ਇਨਸਾਨ ਇੱਥੇ ਲੈ ਕੇ ਕੀ ਆਇਆ ਹੈ, ਉਹ ਸਾਰਾ ਸਾਰ ਆਪਾਂ ਪੜ੍ਹਿਆ ਵੀ ਆ। ਜੇ ਪਰ ਮੈਂ ਤੇ ਇਹੀ ਅਪੀਲ ਕਰਦਾ ਅੱਜ ਦੇ ਦਿਨ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਵਧਾਈ ਵੀ ਦਿੰਦਾ, ਅਪੀਲ ਵੀ ਕਰਦਾ ਕਿ ਪ੍ਰਮਾਤਮਾ ਦੇ ਦੱਸੇ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲ ਕਰੋ। ਜੈ ਸ਼੍ਰੀ ਕ੍ਰਿਸ਼ਨ।